ਨੌਜਵਾਨਾਂ ਵਿੱਚ ਅੱਜਕੱਲ੍ਹ ਖੁਸ਼ੀਆਂ ਨੂੰ ਮਨਾਉਣ ਲੱਗਿਆਂ ਸ਼ਰਾਬ ਪੀਣ ਦਾ ਇੱਕ ਵੱਖਰਾ ਟ੍ਰੈਂਡ ਸ਼ੁਰੂ ਹੋ ਗਿਆ। ਅਜਿਹਾ ਹੀ ਇੱਕ ਮਾਮਲਾ ਗੁਰਦਾਸਪੁਰ ਦੇ ਪਿੰਡ ਸਲੋਪੁਰ ਵਿੱਚ ਵੇਖਣ ਨੂੰ ਮਿਲਿਆ ਹੈ, ਜਿੱਥੇ ਲੋਹੜੀ ਦੀ ਰਾਤ ਮੁਹੱਲੇ ਦੇ ਮੁੰਡੇ ਆਪਸ ਵਿੱਚ ਖੁਸ਼ੀ ਮਨਾ ਰਹੇ ਸੀ ਅਤੇ ਸ਼ਰਾਬ ਪੀ ਰਹੇ ਸੀ, ਜਿਸ ਦੌਰਾਨ ਇੱਕ ਨੌਜਵਾਨ ਗੌਰੀ ਨੇ ਜਦ ਸ਼ਰਾਬ ਪੀਣ ਤੋਂ ਮਨਾ ਕੀਤਾ ਤਾਂ ਦੂਸਰੇ ਮੁੰਡੇ ਨੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਮੁੰਡੇ ਦੀਆਂ ਚੀਕਾਂ ਸੁਣ ਕੇ ਉਸ ਦੇ ਭਰਾ ਅਤੇ ਉਸ ਦੀ ਮਾਂ ਉਸ ਨੂੰ ਬਚਾਉਣ ਲਈ ਪਹੁੰਚੇ। ਇਸ ਦੌਰਾਨ ਲੜਕਿਆਂ ਨੇ ਉਹਨਾਂ ਤੇ ਵੀ ਹਮਲਾ ਬੋਲ ਦਿੱਤਾ। ਇਸ ਖੂਨੀ ਝੜਪ ਦੌਰਾਨ ਮਨਜੀਤ ਕੌਰ ਦੀ ਸਿਰ ਤੇ ਸੱਟ ਲੱਗੀ ਅਤੇ ਹਸਪਤਾਲ ਵਿੱਚ ਇਲਾਜ ਦੇ ਦੌਰਾਨ ਉਸਨੇ ਦਮ ਤੋੜ ਦਿੱਤਾ, ਜਦਕਿ ਪੀੜਤ ਹੀਰਾ ਸਿੰਘ ਗੰਭੀਰ ਰੂਪ ਨਾਲ ਜ਼ਖਮੀ ਹੋਇਆ।
ਨਾ ਲੋਹੜੀ ਸ਼ਾਮ ਦੇ ਟਾਈਮ ਇਕੱਠੇ ਲੋਹੜੀ ਮਨਾਉਣ ਡੇ ਸੀ ਤੇ ਸਾਡੇ ਗਵਾਂਢੀ ਹੈ ਜੀ, ਉਹਦਾ ਨਾਮ ਸਰਵਨ ਆ ਜੀ, ਉਹਦੇ ਪਿਓ ਦਾ ਨਾਮ ਮੁਖਤਿਆਰ ਸਿੰਘ। ਤੇ ਉਹਨਾਂ ਨੇ ਨਾ ਮੈਨੂੰ ਆਪਣੇ ਘਰੇ ਬੁਲਾਇਆ ਤੇ ਮੈਨੂੰ ਕਹਿੰਦੇ ਪੈਗ ਪੀ, ਮੈਂ ਕਿਹਾ ਮੈਂ ਨਹੀਂ ਪੀਣੀ। ਤੇ ਉਹਨਾਂ ਹੋਰ ਰਿਸ਼ਤੇਦਾਰ ਵੀ ਸੱਦੇ ਸੀਗੇ ਤੇ ਉਹ ਕਹਿੰਦੇ ਤੁਹਾਡੀ ਔਕਾਤ ਕੀ ਆ। ਇਸੇ ਗੱਲੋਂ ਸਾਨੂੰ ਮੇਰੇ ਨਾਲ ਥਾਂ ਥਾਂ ਹੋਣ ਲੱਗ ਗਏ ਤੇ ਇੱਕ ਮੇਰੇ ਚਾਚੇ ਦਾ ਮੁੰਡਾ ਸੀ, ਉਹ ਆਵਾਜ਼ ਸੁਣ ਗਿਆ ਤੇ ਸਾਨੂੰ ਦੋਨਾਂ ਨੂੰ ਕੁੱਟਮਾਰ ਕੀਤੀ ਉਹਨਾਂ ਨੇ। ਤੇ ਇਦਾਂ ਅਸੀਂ ਮਤਲਬ ਕਿ ਉਹਨਾਂ ਕੋਲ ਛੁੱਟ ਕੇ ਭੱਜੇ ਤਾਂ ਉਹਨਾਂ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ। ਮੇਰੀ ਮੰਮੀ, ਮੇਰਾ ਡੈਡੀ ਤੇ ਮੇਰੀ ਮੰਮੀ ਦੇ ਇੱਟ ਵੱਜੀ ਤੋਂ ਡੈੱਡ ਹੋ ਗਈ ਤੇ ਇੱਕ ਭਰਾ ਮੇਰਾ ਜ਼ਖਮੀ ਹੈ ਜੀ। ਇਨਸਾਫ ਚਾਹੀਦਾ ਬਸ, ਦੋਸ਼ੀ ਸਾਰੇ ਫੜੇ ਜਾਣ, ਸਾਨੂੰ ਇਨਸਾਫ ਚਾਹੀਦਾ ਜੀ।
ਤੇ ਜੇ ਮੈਂ ਘਰ ਗਿਆ ਸੀ ਉਹਨਾਂ ਦੇ, ਜਾਂਦਿਆਂ ਨੇ ਅਜੇ ਖਲੋਤਾ ਹੀ ਉਹਨਾਂ ਦੇ ਪੈਂਦੇ ਹੀ ਥੱਪੜ ਮਾਰਤੇ, ਅਸੀਂ ਭੱਜ ਆਏ ਬਾਹਰ। ਬਾਹਰ ਆਏ, ਇਹਨਾਂ ਨੇ ਬਾਅਦ 'ਚ ਇੱਟ ਰੋੜਾ ਚਲਾਉਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਮੇਰੇ ਇੱਟ ਵੱਜ ਗਈ, ਮੈਨੂੰ ਕੋਈ ਪਤਾ ਨਹੀਂ ਬਾਅਦ 'ਚ। ਹਾਂ, ਉਹਨਾਂ ਨੇ ਵਿੱਚ ਕੋਠੇ ਤੋਂ ਕੀਤਾ ਸ਼ੁਰੂ, ਕੋਠੇ ਤੋਂ। ਇੱਕ ਦਾ ਨਾਂ ਹੈ ਮੁੱਖਾ, ਇੱਕ ਸਰਬਨ, ਇੱਕ ਬਲਜਿੰਦਰ, ਇੱਕ ਬੱਬੀ। ਇਹ ਗੱਲ ਦਾ ਭਾਜੀ ਮੈਨੂੰ ਨਹੀਂ ਪਤਾ, ਉਹਦੇ ਨਾਲ ਬਹਿਸ ਹੁੰਦੇ ਸੀ ਵੱਡੇ ਭਰਾ ਨਾਲ।
ਕਿਹੜੀ ਗੱਲ?
ਇਹੋ ਵੀ ਮਤਲਬ ਤੇਰੀ ਬਰਾਦਰੀ ਕੀ ਆ, ਤੇਰੀ ਔਕਾਤ ਕੀ ਆ। ਤੇ ਗਾੜੀਆਂ ਉਹਨੇ ਵੀ ਕਿਤੇ ਕਹਿ ਤਾ ਤੇਰੀ ਔਕਾਤ ਕੀ ਆ। ਇੱਥੋਂ ਅਸੀਂ ਅਜੇ ਮੈਂ ਵੀ ਜਾ ਕੇ ਖਲੋਤਾ ਹੀ ਆ, ਜਾ ਕੇ ਉਹਨਾਂ ਨੇ ਥੱਪੜ ਮਾਰਤੇ ਤਾਂ ਅਸੀਂ ਭੱਜ ਆਏ ਬਾਹਰ। ਉਹ ਬਾਅਦ 'ਚ ਕੋਠੇ ਤੇ ਚੜ੍ਹ ਗਏ, ਉਹਨਾਂ ਨੇ ਇੱਟ ਰੋੜਾ ਸ਼ੁਰੂ ਕਰਤਾ ਚਲਾਉਣਾ। ਉਹ ਮਤਲਬ ਇਹਨਾਂ ਨੇ ਇੱਟ ਮਾਰੀ ਹੈ ਜੀ।
ਤੁਹਾਡੇ ਕੀ ਲੱਗਦਾ ਜੀ?
ਤਾਈ ਜੀ ਲੱਗਦੇ ਸਾਡੇ। ਅਸੀਂ ਕਹਿੰਦਾ ਮੈਂ ਚਾਹੁੰਦਾ ਵੀ ਉਹ ਫੜੇ ਜਾਣ।
ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾਂਦਾ ਹੈ ਕਿ ਪੀੜਤ ਲੜਕੇ ਦੀ ਮਾਂ ਦੇ ਸਿਰ ਤੇ ਸੱਟ ਲੱਗਣ ਕਾਰਨ ਉਸ ਦੀ ਮੌਤ ਹੋ ਗਈ, ਜਦਕਿ ਭਰਾ ਇਲਾਜ ਲਈ ਹਸਪਤਾਲ ਵਿੱਚ ਦਾਖਲ ਹੈ।
ਸੱਲੋਪੁਰ ਰਾਤ ਲੜਾਈ ਝਗੜੇ ਹੋਇਆ ਇਹਨਾਂ ਦਾ ਆਪਸ ਵਿੱਚ, ਆਪਸ 'ਚ ਰਿਸ਼ਤੇਦਾਰੀ ਇਹਨਾਂ ਦੀ, ਤੇ ਰਾਤ ਇਹ ਜ਼ਖਮੀ ਹਾਲਤ 'ਚ ਇੱਥੇ ਦਾਖਲ ਹੋਏ ਆ। ਸਵੇਰੇ ਸੂਚਨਾ ਮਿਲੀ ਹਸਪਤਾਲ ਤੋਂ ਕਿ ਜ਼ਖਮੀ ਹਾਲਤ 'ਚ ਤੇ ਦਾਖਲ ਹੋਏ ਤੇ ਲੇਡੀ ਮਨਜੀਤ ਕੌਰ, ਉਹਦੀ ਡੈਥ ਹੋ ਚੁੱਕੀ ਹੈ।
ਤੇ ਅੱਗੋਂ ਵੇਖਦੇ ਹਾਂ, ਬਿਆਨ ਦੇ ਆਧਾਰ ਤੇ ਕਾਰਵਾਈ ਕਰਨ ਲੱਗੇ। ਤੇ ਆਪਸ ਵਿੱਚ ਰਿਸ਼ਤੇਦਾਰੀ ਆ, ਇਕੱਠੇ ਬੈਠੇ ਸੀ, ਕੋਈ ਤੂੰ ਤੂੰ ਮੈਂ ਮੈਂ ਹੋਈ, ਤੂੰ ਤੂੰ ਮੈਂ ਮੈਂ ਤੋਂ ਵੱਧ ਗਿਆ ਤਕਰਾਰ ਇਹਨਾਂ ਦਾ ਆਪਸ ਵਿੱਚ। ਨਹੀਂ, ਪਾਰਟੀ ਬਾਜੀ ਦਾ ਕੋਈ ਮਸਲਾ ਨਹੀਂ ਹੈਗਾ ਇਹਦੇ ਵਿੱਚ। ਇਹ ਰਿਸ਼ਤੇਦਾਰੀ ਦੇ ਵਿੱਚ ਆਪਣੇ ਬੈਠੇ ਸੀ ਤੇ ਰਿਸ਼ਤੇਦਾਰੀ 'ਚ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਗਈ ਇਹਨਾਂ ਦੀ।
ਕੀ ਕਾਰਵਾਈ ਕੀਤੀ ਫਿਲਹਾਲ?
ਫਿਲਹਾਲ ਬਿਆਨ ਲਿਖ ਰਹੇ ਹਾਂ ਜੀ ਉਹਨਾਂ ਦਾ। ਬਿਆਨ ਲਿਖ ਕੇ ਬਿਆਨ ਦੇ ਆਧਾਰ ਤੇ ਜੋ ਕਾਰਵਾਈ ਬਣਦੀ ਕਰਦੇ ਹਾਂ।
ਤਿਉਹਾਰ ਹੁੰਦੇ ਨੇ ਤਾਂ ਕਿ ਆਪਸ ਵਿੱਚ ਮਿਲ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਸਕਣ, ਪਰ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜੋ ਇਹਨਾਂ ਤਿਉਹਾਰਾਂ ਵਿੱਚ ਖੁਦ ਤਾਂ ਖੁਸ਼ ਨਹੀਂ ਰਹਿੰਦੇ, ਦੂਸਰੇ ਦੇ ਘਰ ਵਿੱਚ ਵੀ ਮਾਤਮ ਫੈਲਾ ਦਿੰਦੇ ਨੇ। ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।